ਇਸ ਆਤਮ ਨੇ ਚਲੇ ਜਾਣਾ। ਤੋ ਮਹਾਰਾਜ ਜੀ ਨੇ ਗੁਰਬਾਣੀ ਦੇ ਅੰਦਰ ਇਸ ਸਰੀਰ ਨੂੰ ਵੀ ਕੱਪੜਾ ਆਖਿਆ। ਤੋ ਜਦੋਂ ਇਹਨੂੰ ਕੱਪੜਾ ਆਖਿਆ ਤਾਂ ਫਿਰ ਇਹਦਾ ਸੁਭਾਵਿਕ ਜਿਹਾ ਭਾਵ ਹੈ, ਜਿਵੇਂ ਬਾਹਰ ਅਸੀਂ ਕੱਪੜਿਆਂ ਨੂੰ ਰੰਗ ਬਰੰਗੇ ਦੇਖਦੇ ਹਾਂ, ਕਈ ਤਰ੍ਹਾਂ ਦੇ ਰੰਗ ਨੇ, ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਹੜਾ ਤੇਰਾ ਇਹ ਸਰੀਰ ਹੈ ਨਾ, ਤਨ, ਇਹਦੇ ਵਿੱਚ ਜਿਹੋ ਜਿਹੇ ਸੁਭਾਅ ਵਿੱਚ ਤੂੰ ਵਰਤ ਰਿਹਾ ਹੈ, ਇਹਦਾ ਮਤਲਬ ਹੈ ਕਿ ਤੂੰ ਉਸ ਰੰਗ ਨੂੰ ਉਸੇ ਰੂਪ ਵਿੱਚ ਤੱਕ ਰਿਹਾ। ਜੇ ਤੇਰੇ ਅੰਦਰ ਪਰਮਾਤਮਾ ਦਾ ਰੰਗ ਚੜ੍ਹਿਆ ਤਾਂ ਸੁਭਾਵਿਕ ਹੈ ਤੂੰ ਸਾਰੇ ਪਾਸੇ ਉਹਦੇ ਰੰਗਾਂ ਨੂੰ ਵੇਖੇਂਗਾ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜੋ ਸਾਡੇ ਅੰਦਰ ਹੈ ਉਹ ਬਾਹਰ ਰਿਫਲੈਕਟ ਹੋਏਗਾ ਔਰ ਹੋਣਾ ਵੀ ਚਾਹੀਦਾ। ਜੇ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ, ਪਰਮਾਤਮਾ ਦੇ ਨਾਲ ਜੁੜ ਗਏ ਹਾਂ, ਸਾਨੂੰ ਉਸ ਮਾਲਕ ਨੇ ਬਖਸ਼ਿਸ਼ ਕਰ ਦਿੱਤੀ, ਅਸੀਂ ਉਹਦੇ ਨਾਲ ਐਸੋਸੀਏਟ ਹੋ ਗਏ ਹਾਂ, ਤਾਂ ਸੁਭਾਵਿਕ ਹੈ ਕਿ ਸਾਡੇ ਜੀਵਨ ਵਿੱਚੋਂ ਚੀਜ਼ਾਂ ਰਿਫਲੈਕਟ ਹੋਣੀਆਂ ਚਾਹੀਦੀਆਂ। ਜੇ ਉਹਦਾ ਰੰਗ ਚੜ੍ਹਿਆ, ਜੇ ਉਹ ਨਿਰਭਉ ਹੈ ਤਾਂ ਸਾਡਾ ਅੰਦਰ ਵੀ ਨਿਰਭਉ ਹੋਏਗਾ। ਜੇ ਉਹ ਨਿਰਵੈਰ ਹੈ ਤਾਂ ਸਾਡਾ ਅੰਦਰ ਵੀ ਨਿਰਵੈਰ ਹੋਣਾ ਚਾਹੀਦਾ। ਇਹਨੂੰ ਕਹਿੰਦੇ ਰੰਗ ਚੜ੍ਹਨਾ। ਰੰਗ ਦਾ ਅਰਥ ਕੱਲਾ ਕਲਰ ਤੋਂ ਨਹੀਂ ਹੈ। ਜਿੱਦਣ ਪਰਮਾਤਮਾ ਦਾ ਰੰਗ ਅਕਾਲ ਪੁਰਖ ਦਾ ਚੜ੍ਹਦਾ, ਜੋ ਜੋ ਸੁਭਾਅ ਉਸ ਪਰਮੇਸ਼ਰ ਦਾ ਹੈ, ਤਾਂ ਹੀ ਤਾਂ ਆਖਿਆ ਹਰ ਹਰ ਜਨ, ਹਰੀ ਤੇ ਹਰੀ ਦਾ ਜਨ, ਹਰ ਹਰ ਜਨ ਦੁਈ ਏਕ ਹੈ। ਕਹਿੰਦੇ ਇੱਕ ਹੀ ਹੋ ਜਾਂਦੇ ਆ। ਹੁਣ ਇੱਕ ਦਾ ਇੱਕ ਹੋਣ ਦਾ ਭਾਵ ਇਹ ਨਹੀਂ ਕਿ ਉਹਨਾਂ ਦੇ ਸਰੀਰ ਕਰਕੇ ਕੋਈ ਬਾਡੀ ਸਟਰਕਚਰ ਦੇ ਵਿੱਚ ਚੇਂਜ ਆ ਜਾਂਦੀ ਹੈ, ਨਹੀਂ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਉਦਾਹਰਨ ਦਿੱਤੀ, ਉਹ ਕਹਿੰਦੇ ਨੇ ਜਿਨ੍ਹਾਂ ਸੱਪਾਂ ਦੇ ਸਿਰਾਂ ਵਿੱਚ ਮਣੀ ਹੁੰਦੀ, ਉਹ ਵੀ ਦੂਸਰੇ ਸੱਪਾਂ ਦੇ ਵਿੱਚ ਹੀ ਤੁਰੇ ਫਿਰਦੇ। ਜਿਸ ਹਿਰਨ ਦੇ ਨਾਪੇ ਦੇ ਵਿੱਚ ਕਸਤੂਰੀ ਹੁੰਦੀ ਹੈ ਧੁੰਨੀ ਦੇ ਅੰਦਰ, ਉਹ ਵੀ ਦੂਸਰੇ ਹਿਰਨਾਂ ਦੇ ਵਿੱਚ ਹੀ ਤੁਰਿਆ ਫਿਰਦਾ ਹੁੰਦਾ, ਉਹ ਕੋਈ ਵੱਖਰਾ ਥੋੜ੍ਹੀ ਰਹਿੰਦਾ। ਇਸੇ ਤਰ੍ਹਾਂ ਜਿਹੜਾ ਉਸ ਮਾਲਕ ਦੇ ਰੰਗ ਵਿੱਚ ਰੰਗਿਆ ਗਿਆ ਰਹਿੰਦਾ, ਉਹ ਵੀ ਇਸੇ ਧਰਤੀ ਤੇ ਹੈ, ਇਸੇ ਤਰ੍ਹਾਂ ਭੋਜਨ ਪ੍ਰਸ਼ਾਦਾ ਛਕਦਾ ਹੈ, ਇਸੇ ਤਰ੍ਹਾਂ ਉਹਦੇ ਅੰਗ ਪੈਰ ਹੁੰਦੇ ਨੇ, ਕਿਰਤ ਵਿਰਤ ਵੀ ਕਰਦਾ ਆਪਣੀ, ਇਹ ਨਹੀਂ ਹੈ ਵੀ ਕੋਈ ਵੱਖਰੀ ਥਾਂ ਤੇ ਵੱਸਦਾ। ਉਹ ਕਿਸੇ ਪਹਾੜ ਦੀ ਚੋਟੀ, ਕਿਸੇ ਜਿਹੜਾ ਪਹਾੜ ਦੀ ਕੰਦਰ ਜਾਂ ਕਿਸੇ ਜੰਗਲ ਵਿੱਚ ਨਹੀਂ ਜਾ ਕੇ ਬੈਠਦਾ, ਉਹ ਵੀ ਸਮਾਜ ਦੇ ਵਿੱਚ ਹੀ ਵਿਚਰਦਾ ਆ।
ਸਮਾਜ ਦੇ ਨਾਲ ਵਰਤੋਂ ਵਿਹਾਰ ਵੀ ਕਰਦਾ ਆ, ਲੇਕਿਨ ਉਸ ਮਾਲਕ ਦੇ ਨਾਲ ਰੰਗਿਆ ਗਿਆ ਹੈ ਔਰ ਉਹਦੇ ਵਿੱਚੋਂ ਚੀਜ਼ਾਂ ਰਿਫਲੈਕਟ ਹੁੰਦੀਆਂ ਨੇ। ਉਹਨਾਂ ਦੀ ਸਾਨੂੰ ਜਿਹੜੀ ਆ ਉਹ ਝਾਕ ਦਿਸਦੀ, ਉਹਨਾਂ ਦੇ ਵਿੱਚੋਂ ਉਹ ਝਾਤੀ ਪੈਂਦੀ ਹੈ, ਉਹ ਝਲਕਦੀਆਂ ਨੇ ਚੀਜ਼ਾਂ ਉਹਨਾਂ ਦੇ ਅੰਦਰੋਂ ਝਲਕ ਪੈਂਦੀ, ਉਹਦੇ ਅੰਦਰੋਂ ਝਲਕ ਪੈਦਾ ਹੁੰਦੀ। ਔਰ ਉਹ ਜਦੋਂ ਕੁਦਰਤ ਨੂੰ ਵੀ ਵੇਖਦਾ ਫਿਰ ਉਸੇ ਰੂਪ ਵਿੱਚ ਹੀ ਵੇਖਣ ਲੱਗ ਜਾਂਦਾ। ਡਾਕਟਰ ਜਸਵੰਤ ਸਿੰਘ ਜੀ ਨੇਕੀ ਹੁਣ ਉਹ ਸੰਸਾਰ ਤੇ ਨਹੀਂ ਰਹੇ। ਬੜਾ ਸਮਾਂ, ਕਿਉਂਕਿ ਡਾਕਟਰੀ ਲਾਈਨ ਸੀ ਉਹਨਾਂ ਦੀ, PGI Chandigarh ਦੇ ਉਹ ਬਹੁਤ ਸਮਾਂ ਜਿਹੜਾ ਉਹ ਡਾਇਰੈਕਟਰ ਵੀ ਰਹੇ, ਬੜੀ ਉੱਚੀ ਪੜ੍ਹਾਈ ਸੀ ਉਮਦਾ। ਉਹਨਾਂ ਨੇ ਬਹੁਤ ਸਾਰੀਆਂ ਪੁਸਤਕਾਂ ਜਿਹੜੀਆਂ ਨੇ ਉਹ ਗੁਰਬਾਣੀ ਦੇ ਰਿਲੇਟ, ਅਧਿਆਤਮਿਕਤਾ ਦੇ ਉੱਤੇ ਬਹੁਤ ਸੁੰਦਰ ਜਿਹੜਾ ਉਹਨਾਂ ਦੀ ਕਲਮ ਲਿਖਤ ਜਿਹੜੀ ਉਹਨਾਂ ਨੇ ਉਹ ਲਿਖੀ ਹੈ। ਉਹ ਕਹਿੰਦੇ ਵੀ ਇੱਕ ਦਿਨ ਅਸੀਂ ਨਾ ਅੰਮ੍ਰਿਤਸਰ ਸਾਹਿਬ ਸਾਂ ਤੇ ਮਨ ਕੀਤਾ ਵੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਹੁਣਾਂ ਨੂੰ ਮਿਲ ਕੇ ਆਈਏ ਅੱਜ, ਵੀ ਚਲੋ ਰੱਬੀ ਪਿਆਰਿਆਂ ਕੋਲੇ ਬੈਠਾਂਗੇ, ਕੋਈ ਰੱਬ ਦੀ ਗੱਲ ਸੁਣਾਂਗੇ। ਮਨ 'ਚ ਭਾਵਨਾ ਬਣੀ, ਕਹਿੰਦੇ ਇੱਕ ਸੱਜਣ ਹੋਰ ਉਹਨਾਂ ਨੂੰ ਨਾਲ ਲੈ ਕੇ ਤੇ ਅਸੀਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਹੁਣਾਂ ਦੇ ਘਰ ਵੱਲ ਤੁਰ ਪਏ। ਜਦੋਂ ਤੁਰੇ ਤੇ ਉਧਰੋਂ ਨਾ ਇੱਕ ਮਾਈ ਤੁਰੀ ਆਵੇ ਭਾਈ ਸਾਹਿਬ ਜੀ ਹੁਣਾਂ ਦੇ ਘਰ ਵੱਲੋਂ, ਬਜ਼ੁਰਗ ਮਾਤਾ ਸੀ। ਕਹਿੰਦੇ ਉਹਨੂੰ ਪਤਾ ਨਹੀਂ ਕਿਵੇਂ ਪਤਾ ਲੱਗਾ ਸਾਨੂੰ ਉਧਰ ਜਾਂਦਿਆਂ ਨੂੰ ਵੇਖ ਕੇ, ਤੇ ਉਹ ਮਾਤਾ ਪੁੱਛਦੇ ਨੇ, ਭਾਈ ਸਾਹਿਬ ਜੀ ਹੁਣਾਂ ਨੂੰ ਮਿਲਣ ਜਾ ਰਹੇ ਹੋ? ਕਹਿੰਦੇ ਅਸੀਂ ਅੱਗੋਂ ਹਾਂ ਵਿੱਚ ਸਿਰ ਹਿਲਾਇਆ। ਡਾਕਟਰ ਜਸਵੰਤ ਸਿੰਘ ਕਹਿੰਦੇ ਅਸੀਂ ਹਾਂ ਵਿੱਚ ਸਿਰ ਹਿਲਾਇਆ, ਹਾਂ ਮਾਤਾ ਜੀ ਭਾਈ ਸਾਹਿਬ ਜੀ ਹੁਣਾਂ ਨੂੰ ਮਿਲਣ ਜਾ ਰਹੇ ਹਾਂ। ਕਹਿੰਦੇ ਜਾਓ ਜਾਓ, ਬੜਾ ਸੋਹਣਾ ਸਮਾਂ ਅੱਜ, ਬੜੇ ਰੰਗ ਵਿੱਚ ਨੇ, ਜਾਓ ਜਾ ਕੇ ਮਿਲੋ। ਕਹਿੰਦੇ ਅਸੀਂ ਗਏ ਤਾਂ ਸਾਡੇ ਜਾਂਦਿਆਂ ਨੂੰ ਉਹ ਬਗੀਚੇ ਦੇ ਵਿੱਚ ਨਾ ਟਹਿਲ ਰਹੇ ਸਨ। ਜਦੋਂ ਬਗੀਚੇ ਵਿੱਚ ਟਹਿਲ ਰਹੇ ਸਨ, ਅਸੀਂ ਗਏ ਜਾ ਕੇ ਅਸੀਂ ਫਤਿਹ ਦੀ ਸਾਂਝ ਕੀਤੀ। ਉਹਨਾਂ ਨੇ ਇਸ਼ਾਰਾ ਕੀਤਾ ਵੀ ਤੁਸੀਂ ਵੀ ਨਾਲ ਭਾਈ ਕੋਈ ਬਚਨ ਬਿਲਾਸ ਆਪਾਂ ਕਰਨੇ ਤੇ ਨਾਲ ਨਾਲ ਹੀ ਤੁਰ ਪਓ। ਕਹਿੰਦੇ ਅਸੀਂ ਵੀ ਉਹਨਾਂ ਦੇ ਨਾਲ ਹੀ ਬਗੀਚੇ ਦੇ ਵਿੱਚ ਟਹਿਲ ਕਦਮੀ ਸ਼ੁਰੂ ਕਰ ਦਿੱਤੀ, ਭਾਵ ਕਿ ਹਲਕੇ ਹਲਕੇ ਕਦਮਾਂ ਨਾਲ ਛੋਟੇ ਛੋਟੇ ਸਟੈਪ ਜਿਵੇਂ ਉਹ ਲੈ ਰਹੇ ਸਨ, ਅਸੀਂ ਵੀ ਨਾਲ ਤੁਰ ਪਏ। ਓਨੇ ਚਿਰ ਨੂੰ ਕਹਿੰਦੇ ਉਹਨਾਂ ਨੇ ਨਾ ਸਾਡਾ ਧਿਆਨ ਦਿਵਾਇਆ ਵੀ ਸਾਹਮਣੇ ਜਿਹੜੇ ਫੁੱਲ ਸਨ ਉਸ ਬਗੀਚੇ ਦੇ ਵਿੱਚ ਇੱਕ ਫੁੱਲ ਦੇ ਉੱਤੇ ਭੰਵਰਾ ਬੈਠਾ ਹੋਇਆ। ਉਹ ਭੰਵਰਾ ਬੈਠਾ ਹੋਇਆ ਤੇ ਉਹ ਜਿਹੜਾ ਮੇਰੇ ਨਾਲ ਦਾ ਸਾਥੀ ਸੀ ਪਹਿਲਾਂ ਉਹਨੂੰ ਇਸ਼ਾਰਾ ਕਰਕੇ ਪੁੱਛਦੇ ਆ ਵੀ ਆਹ ਕੀ ਹੈ ਭਾਈ? ਉਹ ਜਿਹੜੇ ਫੁੱਲ ਤੇ ਭੰਵਰਾ ਬੈਠਾ ਸੀ ਉਧਰ ਇਸ਼ਾਰਾ ਕਰਕੇ ਕਹਿੰਦੇ ਕੀ ਹੈ? ਕਹਿੰਦੇ ਉਹਨੇ ਸਾਥੀ ਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਜੀ ਕੀ ਹੈ, ਫੁੱਲ ਆ ਤੇ ਉਹਦੇ ਉੱਤੇ ਭੰਵਰਾ ਬੈਠਾ ਹੈ।
ਰਸ ਲੈਂਦਾ ਹੋਏਗਾ ਖੁਰਾਕ ਆਪਣੀ, ਕਿਉਂਕਿ ਕਹਿੰਦੇ ਇਹਨੂੰ ਇੱਥੋਂ ਹੀ ਖੁਰਾਕ ਮਿਲਦੀ ਹੈ। ਗੁਰਬਾਣੀ ਵਿੱਚ ਬਹੁਤ ਵਾਰ ਭੰਵਰੇ ਦੀ ਉਦਾਹਰਨ ਆਪ ਜੀ ਪੜ੍ਹੋਗੇ। ਸਾਹਿਬ ਕਹਿੰਦੇ ਨਹੀਂ, ਧਿਆਨ ਨਾਲ ਵੇਖ, ਕਹਿੰਦੇ ਜੀ ਇਹਦੇ ਤੋਂ ਗਾਂਹ ਤਾਂ ਹੋਰ ਕੁਝ ਹੈ ਨਹੀਂ। ਉਹਨਾਂ ਨੇ ਦੂਸਰੀ ਵਾਰ ਫਿਰ ਕਹਿੰਦੇ ਡਾਕਟਰ ਜਸਵੰਤ ਸਿੰਘ ਜੀ ਕਹਿੰਦੇ ਸਾਨੂੰ ਆਖਿਆ, ਜਸਵੰਤ ਸਿੰਘ ਤੂੰ ਦੱਸ ਖਾਂ ਭਲਾ ਇਹ ਕੀ ਹੈ? ਕਹਿੰਦੇ ਅਸੀਂ ਵੀ ਵੇਖ ਕੇ ਉਹਨਾਂ ਨੂੰ ਜਦੋਂ ਬਚਨ ਜਿਹੜੇ ਉਹ ਕਹੇ ਵੀ ਭਾਈ ਸਾਹਿਬ ਜੀ ਇਹ ਫੁੱਲ ਹੈ, ਬਹੁਤ ਸੋਹਣਾ ਖਿੜਿਆ ਆ, ਇਹਦੇ ਵਿੱਚ ਮਕਰੰਦ ਆ, ਰਸ ਆ, ਤੇ ਭੰਵਰੇ ਦੀ ਖੁਰਾਕ ਹੈ, ਇੱਕ ਫੁੱਲ ਆ ਤੇ ਇੱਕ ਭੰਵਰਾ ਆ, ਉਹਦੇ ਵਿੱਚੋਂ ਚੂਸ ਰਿਹਾ ਰਸ, ਇਹੋ ਕੁਝ ਹੀ ਹੈ। ਕਹਿੰਦੇ ਸਾਨੂੰ ਦੋਨਾਂ ਨੂੰ ਸੁਣ ਕੇ ਕਹਿੰਦੇ ਨਹੀਂ, ਇਹਨੂੰ ਇਸ ਤਰ੍ਹਾਂ ਵੇਖਣਾ ਆ। ਉਹਨਾਂ ਪੰਕਤੀ ਪੜ੍ਹੀ ਫਿਰ ਗੁਰਬਾਣੀ ਦੀ, ਕੀ ਕਹਿੰਦੇ? ਆਪੇ ਰਸੀਆ ਆਪ ਰਸ ਆਪੇ ਰਾਵਣਹਾਰ, ਆਪੇ ਹੋਵੇ ਚੋਲੜਾ ਆਪੇ ਸੇਜ ਪਤਾਰ, ਰੰਗ ਰਤਾ ਮੇਰਾ ਸਾਹਿਬ। ਕਹਿੰਦੇ ਇਹ ਰਸ ਵੀ ਬਣ ਕੇ ਫੁੱਲ ਦੇ ਵਿੱਚ ਉਹ ਪ੍ਰਮਾਤਮਾ ਆਪ ਹੈ, ਫੁੱਲ ਰੂਪ ਵੀ ਉਹ ਆਪ ਹੈ। ਤੇ ਕਹਿੰਦੇ ਜਿੱਥੇ ਭੰਵਰਾ ਬਣ ਕੇ ਰਸ ਪਿਆ ਮਾਣਦਾ ਚੂਸਦਾ, ਇਸ ਭੰਵਰੇ ਵਿੱਚ ਵੀ ਉਹ ਆਪ ਵਸਦਾ, ਕੋਈ ਦੂਜਾ ਥੋੜੀ ਹੈ। ਰਸੀਆ ਵੀ ਆਪ ਹੈ ਰਸ ਲੈਣ ਵਾਲਾ, ਰਸ ਵੀ ਆਪ ਹੈ, ਫੁੱਲ ਵੀ ਆਪ ਹੈ, ਉਹਦੇ ਤੋਂ ਬਿਨਾਂ ਦੂਜਾ ਕੋਈ ਹੈ ਹੀ ਨਹੀਂ। ਇਹ ਕਦੋਂ ਹੁੰਦਾ ਹੈ? ਜਿੰਨਾ ਚਿਰ ਤੁਸੀਂ ਆਪਣੇ ਅੰਦਰ ਉਸ ਮਾਲਕ ਨੂੰ ਨਹੀਂ ਵੇਖਦੇ, ਓਨਾ ਚਿਰ ਉਹ ਬਾਹਰ ਰਿਫਲੈਕਟ ਨਹੀਂ ਹੋਏਗਾ। ਸਾਨੂੰ ਕਿਸੇ ਵੱਲ ਵੇਖ ਕੇ ਈਰਖਾ ਕਿਉਂ ਹੁੰਦੀ ਹੈ? ਕਿਉਂਕਿ ਸਾਡੇ ਅੰਦਰ ਹੈ, ਉਹ ਰਿਫਲੈਕਟ ਕਰ ਰਹੀ, ਉਹਦੀ ਰਿਫਲੈਕਸ਼ਨ ਹੈ। ਸਾਡੇ ਅੰਦਰ ਕਿਸੇ ਨੂੰ ਵੇਖ ਕੇ ਵੈਰ ਵਿਰੋਧ ਕਿਉਂ ਉੱਠਦਾ ਹੈ? ਕਿਉਂਕਿ ਸਾਡੇ ਅੰਦਰ ਉਹ ਕੁਝ ਹੈ। ਜਿੱਦਣ ਅੰਦਰ ਮਾਲਕ ਵਸ ਗਿਆ, ਉਹਨੂੰ ਭਗਤ ਜੀ ਕਹਿੰਦੇ ਏਕ ਅਨੇਕ ਵਿਆਪਕ ਪੂਰਕ ਜਤ ਦੇਖੋ ਤਤ ਸੋਈ, ਮਾਇਆ ਚਿੱਤਰ ਵਿਚਿੱਤਰ ਵਿਮੋਹਤ ਬਿਰਲਾ ਬੁਝੈ ਕੋਈ ਕੀ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।